ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ। Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਨਵੀਂ ਨੁਹਾਰ ਪੰਜਾਬੀ ਪਾਠਮਾਲਾ ਦੀ ਆਪਾਂ ਅਗਲਾ ਲੈਸਨ ਕਰਾਂਗੇ ਅੱਜ, ਕਿੱਕਲੀ ਕਲੀਰ ਦੀ। ਚੌਥਾ ਲੈਸਨ ਹੈ ਕਿੱਕਲੀ ਕਲੀਰ ਦੀ। ਤੁਹਾਨੂੰ ਪਤਾ, ਛੋਟੇ ਹੁੰਦੇ ਆਪਾਂ ਵੀ ਕਿੱਕਲੀ, ਦੋ ਲੜਕੀਆਂ ਘੁੰਮਦੀਆਂ ਹੁੰਦੀਆਂ ਸੀ, ਇੱਕ ਹੱਥ ਦੇ ਵਿੱਚ ਹੱਥ ਕ੍ਰੋਸ ਕਰਕੇ ਘੁੰਮਦੇ ਹੁੰਦੇ ਸੀ, ਉਸ ਨੂੰ ਕੀ ਕਹਿੰਦੇ ਆ? ਕਿੱਕਲੀ, ਠੀਕ ਹੈ। ਤੇ ਇਸ ਤਰ੍ਹਾਂ ਹੀ ਇਸ ਵਿੱਚ ਦੋ ਭੈਣਾਂ ਆਪਸ ਵਿੱਚ ਗੱਲਬਾਤ ਕਰ ਰਹੀਆਂ ਹੈ। ਕੀ ਕਹਿੰਦੀਆਂ ਹੈ, ਉਹ ਆਪਾਂ ਅੱਗੋਂ ਪੜ੍ਹਦੇ ਹਾਂ ਕੀ ਕਹਿੰਦੀਆਂ ਇੱਕ ਦੂਜੇ ਨੂੰ। ਇੱਕ ਕੁੜੀ ਦੂਜੀ ਕੁੜੀ ਨੂੰ ਕਹਿੰਦੀ ਹੈ, ਹਰਮਨ, ਤੂੰ ਵੀਰ ਲਈ ਰੱਖੜੀ ਲੈ ਆਈ? ਤੇ ਦੂਜੀ ਕੀ ਜਵਾਬ ਦਿੰਦੀ ਹੈ? ਹਾਂ, ਮੈਂ ਤਾਂ ਬਹੁਤ ਸੋਹਣੀ ਰੱਖੜੀ ਲਿਆਂਦੀ ਹੈ। ਫਿਰ ਉਹ ਪਹਿਲੇ ਵਾਲੀ ਕਹਿੰਦੀ ਹੈ, ਮੈਂ ਵੀ ਲੈ ਆਈ ਹਾਂ ਤੇ ਨਾਲ ਹੀ ਮੈਂ ਵੀਰੇ ਲਈ ਕੁਝ ਤਿਆਰ ਵੀ ਕੀਤਾ ਹੈ। ਫਿਰ ਦੂਸਰੀ ਵਾਲੀ ਲੜਕੀ ਕੀ ਕਹਿੰਦੀ ਹੈ? ਕੀ ਤਿਆਰ ਕੀਤਾ, ਮੈਨੂੰ ਵੀ ਸੁਣਾ। ਫਿਰ ਉਹ ਦੂਸਰੀ ਪਹਿਲੀ ਵਾਲੀ ਕੀ ਕਹਿੰਦੀ ਹੈ? ਚੱਲ ਆ, ਫਿਰ ਮੈਂ ਤੈਨੂੰ ਇੱਕ ਕਿੱਕਲੀ ਕਲੀਰ ਦੀ ਕਵਿਤਾ ਸੁਣਾਉਂਦੀ ਹਾਂ। ਠੀਕ ਹੈ, ਤੇ ਅੱਗੋਂ ਕਵਿਤਾ ਹੈ ਕਿੱਕਲੀ ਕਲੀਰ ਦੀ, ਇਹ ਅੱਗੋਂ ਆਪਾਂ ਪੜ੍ਹਦੇ ਹਾਂ। ਫਰੈਂਡਸ, ਇਸ ਕਵਿਤਾ ਵਿੱਚ ਭੈਣ ਦੇ ਆਪਣੇ ਛੋਟੇ ਭਰਾ ਪ੍ਰਤੀ ਮੋਹ ਨੂੰ ਦਰਸਾਇਆ ਗਿਆ ਹੈ, ਮਤਲਬ ਪਿਆਰ, ਮੋਹ ਮੀਨ ਪਿਆਰ, ਪਿਆਰ ਨੂੰ ਦਰਸਾਇਆ ਗਿਆ ਹੈ। ਆਪਣੀ ਵੱਡੀ ਭੈਣ ਦੇ ਆਪਣੇ ਛੋਟੇ ਭਰਾ ਪ੍ਰਤੀ ਮੋਹ ਨੂੰ ਦਰਸਾਇਆ ਗਿਆ ਹੈ। ਠੀਕ ਹੈ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ। ਕੀ ਕਹਿੰਦੀ ਹੈ ਲੜਕੀ? ਕਿੱਕਲੀ ਕਲੀਰ, ਜਿੱਦਾਂ ਤੁਸੀਂ ਪਿਕਚਰ 'ਚ ਦੇਖ ਰਹੇ ਹੋ, ਕਿੱਕਲੀ ਇਦਾਂ ਪਾਉਂਦੇ ਆ ਨਾ ਦੋ ਭੈਣਾਂ ਮਿਲ ਕੇ ਜਾਂ ਕੋਈ ਵੀ ਲੜਕੀਆਂ ਮਿਲ ਕੇ ਇਦਾਂ ਕਿੱਕਲੀ ਪਾਉਂਦੀਆਂ, ਤਾਂ ਉਹ ਕੀ ਗਾਉਂਦੀਆਂ? ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ, ਵੀਰਾ ਮੇਰਾ ਛੋਟਾ ਹੈ, ਥੋੜਾ ਥੋੜਾ ਮੋਟਾ ਹੈ। ਠੀਕ ਹੈ। ਪੀਜ਼ਾ ਨੂਡਲ ਖਾਂਦਾ ਹੈ, ਰੋਜ਼ ਸਕੂਲੇ ਜਾਂਦਾ ਹੈ। ਛੋਟੇ ਛੋਟੇ ਬੱਚੇ ਇਹੀ ਕਰਦੇ ਆ ਨਾ ਕਿ ਪੀਜ਼ਾ ਨੂਡਲ, ਮਤਲਬ ਉਹ ਕਵਿਤਾ ਦੇ ਵਿੱਚ ਹੀ ਉਹਨਾਂ ਨੇ ਉਸ ਦਾ ਸਾਰਾ ਜੋ ਦੱਸਿਆ ਹੋਇਆ ਹੈ ਕਿ ਕੀ ਕੀ ਉਹ ਕਰਦਾ ਹੈ। ਠੀਕ ਹੈ। ਟੋਸਟ ਨਾਲ ਲਿਜਾਂਦਾ ਹੈ, ਸੇਬ ਵੀ ਬਸਤੇ 'ਚ ਪਾਉਂਦਾ ਹੈ। ਬਸਤਾ ਮੀਨ ਬੈਗ, ਜਿਹੜਾ ਉਹਦਾ ਸਕੂਲ ਦਾ ਬੈਗ ਹੁੰਦਾ। ਕੀ ਕਹਿੰਦੀ ਉਹ? ਟੋਸਟ ਨਾਲ ਲਿਜਾਂਦਾ ਹੈ, ਸੇਬ ਵੀ ਬਸਤੇ 'ਚ ਪਾਉਂਦਾ ਹੈ। ਫਿਰ ਹੈ, ਅੱਧੀ ਛੁੱਟੀ ਨੂੰ ਖਾਂਦਾ ਹੈ, ਖੇਡ ਕੁੱਦ ਘਰ ਆਉਂਦਾ ਹੈ। ਅੱਧੀ ਛੁੱਟੀ ਮੀਨ ਬ੍ਰੇਕ, ਜਦੋਂ ਤੁਹਾਡੀ ਸਕੂਲ 'ਚ ਹੁੰਦੀ ਹੁੰਦੀ, ਇਹਨੂੰ ਕਹਿੰਦੇ ਅੱਧੀ ਛੁੱਟੀ, ਠੀਕ ਹੈ। ਖੇਡ ਕੁੱਦ ਕੇ ਮਤਲਬ ਘਰ ਆ ਜਾਂਦਾ ਹੈ, ਠੀਕ ਹੈ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ, ਠੀਕ ਹੈ। ਤੇ ਇਹ ਸੀ ਛੋਟੀ ਜਿਹੀ ਕਵਿਤਾ। ਇੱਕ ਵਾਰੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਕੀ ਕਹਿੰਦੀ ਹੈ, ਭੈਣਾਂ ਦੋਨੋਂ ਕੀ ਕਹਿੰਦੀਆਂ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ। ਵੀਰਾ ਮੇਰਾ ਛੋਟਾ ਹੈ, ਥੋੜ੍ਹਾ ਥੋੜ੍ਹਾ ਮੋਟਾ ਹੈ, ਪੀਜ਼ਾ ਨੂਡਲ ਖਾਂਦਾ ਹੈ, ਰੋਜ਼ ਸਕੂਲੇ ਜਾਂਦਾ ਹੈ, ਟੋਸਟ ਨਾਲ ਲਿਜਾਂਦਾ ਹੈ, ਸੇਬ ਵੀ ਬਸਤੇ ਵਿੱਚ ਪਾਉਂਦਾ ਹੈ। ਅੱਧੀ ਛੁੱਟੀ ਨੂੰ ਖਾਂਦਾ ਹੈ, ਖੇਡ ਕੁੱਦ ਘਰ ਆਉਂਦਾ ਹੈ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ, ਠੀਕ ਹੈ। ਇਹ ਛੋਟੇ ਭਰਾ ਪ੍ਰਤੀ ਵੱਡੀ ਭੈਣ ਦਾ ਜਿਹੜਾ ਪਿਆਰ ਹੈ, ਉਸ ਨੂੰ ਦਰਸਾਇਆ ਗਿਆ ਹੈ, ਠੀਕ ਹੈ ਫਰੈਂਡਸ। ਤੇ ਇਸ ਦੀ ਸਿੱਖਿਆ ਕੀ ਹੈ? ਭੈਣਾਂ ਦੇ ਮਨ ਵਿੱਚ ਭਰਾਵਾਂ ਲਈ ਬਹੁਤ ਸਾਰਾ ਮੋਹ ਹੁੰਦਾ ਹੈ, ਠੀਕ ਹੈ। ਮੋਹ ਮੀਨ ਪਿਆਰ, ਠੀਕ ਹੈ। ਵੱਡੀਆਂ ਭੈਣਾਂ ਛੋਟੇ ਭਰਾਵਾਂ ਨੂੰ ਪਿਆਰ ਕਰਦੀਆਂ ਹਨ, ਹਨਾ? ਪਿਆਰ ਕਰਦੀਆਂ ਹਨ। ਤੇ ਤੁਹਾਡੇ ਵੀ ਜੋ ਵੀ ਛੋਟੇ ਭਰਾ ਹੈ, ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੰਨਾ ਕੁ ਆਪਣੇ ਭਰਾਵਾਂ ਨੂੰ ਪਿਆਰ ਕਰਦੇ ਹੋ, ਠੀਕ ਹੈ। ਤੇ ਇਹ ਸੀ ਅੱਜ ਦੀ ਆਪਣਾ ਲੈਸਨ ਕਿੱਕਲੀ ਕਲੀਰ ਦੀ। ਤੇ ਅਗਲੀ ਕਲਾਸ ਵਿੱਚ ਆਪਾਂ ਇਸ ਦੇ ਥੋੜ੍ਹੇ ਜਿਹੇ ਕੁਐਸਚਨ ਆਨਸਰ ਹੈ, ਇਹ ਕਰਾਂਗੇ। ਤੇ ਫਰੈਂਡਸ, ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਕਲਾਸ 'ਚ ਮਿਲਦੇ ਹਾਂ, ਇਸ ਦੇ ਆਨਸਰ ਲੈ ਕੇ ਆਵਾਂਗੇ। ਤਦ ਤੱਕ ਲਈ okay, bye bye, take care friends, thank you.